ਵਿਆਹੁਤਾ ਔਰਤ ਆਪਣੇ ਪ੍ਰੇਮੀ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਦੀ ਹੈ। ਮ੍ਰਿਤਕ ਲੜਕੇ ਦੇ ਪਿਤਾ ਜੀ ਮੌਜੂਦ ਨੇ।
ਮੈਂ ਤਾਂ ਉਹਨੂੰ ਜਦੋਂ ਦਾ ਵਿਆਹ ਹੋਇਆ ਸੀ, ਮੈਂ ਤਾਂ ਉਹਨੂੰ ਪੁੱਤ ਕਹਿ ਕੇ ਗੱਲ ਕਰਦਾ ਸੀ ਹਮੇਸ਼ਾ।
ਨਾ ਆਪਣੀ ਨੂੰਹ ਨੂੰ?
ਨੂੰਹ ਨੂੰ।
ਹਾਂਜੀ।
ਮੈਂ ਕਹਿ ਦੇਣਾ, ਗੁਰਵਿੰਦਰ ਵੀ ਮੇਰਾ ਪੁੱਤ ਆ, ਤੂੰ ਵੀ ਮੇਰਾ ਪੁੱਤ ਆ। ਮੈਂ ਪੁੱਤ ਕਹਿ ਕੇ ਗੱਲ ਕਰਦਾ ਸੀਗਾ। ਇਹ ਜਿਹੜੀ ਨੂੰ ਮੈਂ ਪੁੱਤ ਆਂਦਾ ਸੀਗਾ, ਇਹ ਡੈਣ ਨਿਕਲੀ, ਡੈਣ। ਹੁਣ ਮੈਂ ਡੈਣ ਕਹਿ ਸਕਦਾ। ਇਹ ਸਾਡੀ ਡੈਣ ਨੇ ਮੇਰਾ ਹੀਰੇ ਵਰਗਾ ਪੁੱਤ ਖੋਹ ਲਿਆ। ਦੋ ਤਾਂ ਵੇਖਣ ਅਸੀਂ ਤਾਂ ਜਾਣ ਲੱਗੇ। ਮੈਂ ਕਿਹਾ ਅਸੀਂ ਜਾ ਸਕਦੇ ਹਾਂ। ਅਸੀਂ ਪਾਪਾ ਦੋ ਸ਼ੇਰ ਪੁੱਤ ਛੱਡ ਕੇ ਘਰੇ ਚੱਲੇ ਆ, ਬੇਫਿਕਰ ਹੋ ਜਾ।
ਅੱਛਾ।
ਆਪਣੇ ਆਪ ਨੂੰ ਕਵੇ ਸ਼ੇਰ ਪੁੱਤ ਹੈਂ। ਤੇ ਮੈਂ ਕਿਹਾ ਚਲੋ ਮੇਰਾ ਪੁੱਤ ਵੀ ਬਹੁਤ ਦਲੇਰ ਆ, ਚਲੋ ਇਹ ਵੀ ਆਂਦੀ ਸ਼ੇਰ ਪੁੱਤ ਆ। ਚਲੋ ਮੈਂ ਆਖਿਆ ਅਸੀਂ ਜਾਂਦੇ ਆ, ਚਲੋ ਉੱਥੇ ਅਸੀਂ ਕੈਨੇਡਾ ਜਾ ਆਏ। ਉਹ ਜੋਬ ਤੇ ਜਾ ਵੜਦਾ ਸੀ, ਇਹਨੂੰ ਮੈਨੂੰ ਕੋਈ ਪਤਾ ਲੱਗਿਆ ਵੀ ਇਹ ਜਿਹੜੇ ਕਿਸੇ ਦੇ ਗਲਤ ਸਬੰਧ ਚੱਲਦੇ ਸੀ ਪਹਿਲਾਂ 4-5 ਸਾਲਾਂ ਤੋਂ, ਉਹਦੇ ਨਾਲ ਇਹਦੇ ਸਬੰਧ ਚੱਲਦੇ ਸੀ, ਉਹਨੂੰ ਇੰਨੀ ਕੁ ਵੇਹਲ ਮਿਲ ਜਾਂਦੀ ਸੀ।
ਬੁਟੀਕ ਦਾ ਤਾਂ ਇੱਕ ਬਹਾਨਾ ਸੀ।
ਹਾਂ, ਬੁਟੀਕ ਦਾ ਬਹਾਨਾ, ਆਪਣੀ ਗੱਡੀ ਫਿਰ ਇਹ ਭਜਾਈ ਫਿਰਦੀ ਸੀ। ਹੁਣ ਬੇਟੇ ਨੇ ਮੇਰੇ ਨੇ ਮੋਟਰਸਾਈਕਲ ਤੇ ਜਾਣਾ, ਇਹਨੇ ਕਾਰ ਤੇ ਜਾਣਾ, ਬੁਟੀਕ ਦਾ ਕੰਮ। ਤੇ ਪਰ ਹੁਣ ਪਤਾ ਲੱਗਦਾ ਇਹਦੇ ਜਿੱਥੇ ਨਜਾਇਜ਼ ਸਬੰਧ ਚੱਲਦੇ ਸੀ ਬਹੁਤ ਦੂਰ ਤੱਕ ਇਹ ਤੁਰੀ ਫਿਰਦੀ ਸੀ। ਅਵਾਰਾ ਡੈਣ ਹੀ ਕਹਿ ਸਕਦੇ ਹਾਂ, ਡੈਣ ਸੀ।